ਨਹੀਂ
ਲੈ ਇੱਕ ਜਣਾ ਇੱਧਰ ਦੀ ਫੜ ਕੇ ਰੱਖੋ, ਮੈਂ ਪਰਲੇ ਪਾਸੇ ਦੀ ਫੜਦਾ।
ਐਂ ਅਸੀਂ ਤਾਂ ਨਹੀਂ ਪੜਦੇ।
ਨਾ ਫੜ ਲਾ, ਕੋਈ ਨਹੀਂ, ਪਾ ਲਾ ਹੱਥ, ਪਾ ਲਾ ਹੱਥ
ਲੈ ਇਹ ਐ
ਪਾਈ ਨੂੰ ਕਹਦੇ।
ਬੱਗੇ, ਇੱਧਰ ਨਹੀਂ ਆਉਂਦਾਗਾ।
ਇਹਦੀ ਤਾਂ ਪੂਛ ਹੀ ਆ। ਲੈ
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ। ਅਸੀਂ ਆਏ ਹਾਂ ਪਿੰਡ ਸਰਕਾਰੀ ਮਹਿਮੇ ਤੇ ਆਹ ਤੁਸੀਂ ਦੇਖ ਸਕਦੇ ਹੋਗੇ ਰੈਡ ਸਨੇਕ ਸੱਪ ਆ ਗਏ ਇਹ, ਤੇ ਆਪਣੀਆਂ ਬਾਈ ਦਾ ਬੱਲਾਂ ਲਾਈਆਂ ਹੋਈਆਂ ਤੇ ਇਹਨਾਂ ਦੇ ਨਾ ਜਾਲੀ ਲਾਈ ਹੋਈ ਹੈ, ਜਾਲੀ ਦੇ ਵਿੱਚ ਫਸਿਆ ਹੋਇਆ ਇਹ। ਨੇੜੇ ਕਰਕੇ ਦਿਖਾ ਦੇ ਮਾੜਾ ਜਿਹਾ। ਇਹ ਆਪਾਂ ਇਹ ਨਹੀਂ ਕਹਿ ਸਕਦੇ ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਮਤਲਬ ਫਸਿਆ ਹੋਇਆ ਇਹ ਵਿਚਾਰਾ। ਉਹ ਕੁਛ ਨਹੀਂ ਕਹਿੰਦੇ ਭਰਾਵਾ ਹੈ ਖੁੱਭਿਆ ਪਿਆ ਨਾ ਵਿੱਚ।
ਗਾਂਹ ਹੀ ਟਪਾ ਲਾ ਰੂਪ, ਹਾਂ ਹਾਂ, ਗਾਂਹ ਟਪਾ ਲਾ।
ਕਤੀ ਹੈ ਜਾਂ ਕੈਂਚੀ ਹੈਗੀ, ਕੱਟਣਾ ਹੀ ਪਊਗੀ ਜਾਲੀ, ਕੱਟ ਕੱਟਣਾ ਪਊਗਾ।
ਹੈ ਕਟਰ ਅਮਨ ਜਾਂ ਕਟਰ ਲੈ ਕੇ
ਹਾਂ ਹੈਗਾ ਕੁਛ ਇੱਕ
ਸੱਟ ਤਾਂ ਨਹੀਂ ਵੱਜੀ ਇਹਦੀ ਉਨੀ?
ਹੈ।
ਸੱਟ ਤਾਂ ਨਹੀਂ ਵੱਜੀ।
ਇਹ ਸਵੇਰ ਦਾ ਹੀ ਤੜਫੀ ਜਾਂਦਾ ਇੱਥੇ ਜਰਾ।
ਹੂੰ ਗਰਮੀ ਬਹੁਤ ਆ ਨਾ, ਬਾਕੀ ਫਿਰ ਇਹ ਨਹੀਂ ਪਤਾ ਕਿੱਧਰ
ਇਹ ਵੀ ਨਾ ਅਚਾਨਕ ਹੀ ਰੂਪ ਮੇਰੀ ਨਿਗਾਹ ਪੈ ਗਈ, ਮੈਂ ਨਿੰਬੂ ਪੱਟੀ ਜਾਂਦਾ ਸੀ, ਮੈਂ ਤੜਫਦਾ ਜਿਹਾ ਕੀ ਹੈ ਯਾਰ ਉੱਥੇ।
ਉਹ ਹੁਣ ਚੱਲੀ ਜਾਂਦੀ ਵੀਡੀਓ ਨੇੜੇ ਕਰਕੇ ਮਾੜਾ ਸ਼ਾਰਟ ਦਿਖਾਇਆ ਇਹਦਾ ਮਾੜਾ ਇੱਥੋਂ ਆ ਵੀ ਫਸਿਆ ਹੋਇਆ, ਦਿਖਾ ਇੱਥੋਂ ਨੇੜੇ ਨੇੜੇ ਦਿਖਾ ਜਾ ਮੈਂ ਇੱਥੋਂ ਲੈ। ਹੂੰ ਬਸ ਪਿੱਛੇ ਜਿਉਂ ਲੈ, ਪਿੱਛੇ ਨੂੰ ਕਰ ਲਾ।
ਬੈਕ ਸਾਈਡ ਫਸ ਗਈ ਇਹਦੀ।
ਹਾਂ
ਇਹ ਹੁਣ ਐਂ ਖਿੱਚ।
ਉਹ ਤਾਂ ਹੈਂ ਆਹ ਦਿੱਕਤ ਹੀ ਹੈ, ਮਾੜਾ ਜਿਹਾ ਕੱਟਣਾ ਬਸ, ਅੱਗੋਂ ਜਿਹਾ ਵੜਦਾ।
ਰੂਪ ਅੱਗੋਂ ਜਿਹਾ ਕੱਟ ਲਈ ਜਣਾ। ਹੂੰ
ਲੈ ਲੈ ਸ਼ਾਰਟ ਵਾਲੀ।
ਤਾਰ ਦੀ ਨੂੰ ਨਾ ਮੋੜ ਦੀ ਜਾਂ ਤਾਂ ਨਾਲ ਦੀ ਨਾਲ ਨੂੰ ਤੇ ਇਹਨੇ ਭੱਜਣਾ ਤੇ ਜ਼ਖਮ ਹੋ
ਨਹੀਂ ਨਹੀਂ ਆਪਾਂ ਉਹ ਨਹੀਂ ਕਰਨ ਦਿੰਦੇ।
ਜ਼ੋਰ ਨਾਲ ਕੱਟ ਲਾ।
ਨੇੜੇ ਕਰਕੇ ਹਾਂ ਹਾਂ ਕੱਟਾ ਕੱਟਿਆ ਗਿਆ ਬਈ।
ਕਿਆ ਜਾਂਦਾ ਇਹਦੇ ਨਾਲ।
ਜਾਂ ਤਾਂ ਉਧਰ ਛੱਡ ਦੇ ਨੂੰ ਰੂਪ, ਐ ਫਿਰ ਉਧਰ ਨੂੰ ਨਿਕਲ ਜੂਗਾ ਉਹ।
ਨਾ ਨਾ ਇੱਧਰ ਹੀ ਕੱਟਿਆ ਖਿੱਚਾਂਗੇ ਨਾ ਆਪਾਂ, ਕੋਈ ਨਹੀਂ।
ਨਹੀਂ ਨਹੀਂ, ਉਧਰ ਨੂੰ ਫਿਰ ਇੱਧਰ ਨੂੰ ਨਹੀਂ ਆਉਂਦਾ ਇਹ, ਇੱਧਰ ਨੂੰ ਨਹੀਂ ਆਉਂਦਾ, ਗਾਂਹ ਨੂੰ ਟੱਪੂਗਾ ਕਿ ਪੂਛ ਪਤਲੀ ਆ ਜੂ ਉਦੋਂ ਗਾਂਹ।
ਹੂੰ ਨਾ ਕੱਚ ਕੱਢਾਂਗੇ ਤਾਂ ਉੱਧਰ ਹੀ ਆਪਾਂ। ਹੂੰ ਆ ਹੁਣ ਵੇਖੀ ਇਹਨੂੰ, ਹੁਣ ਥੋੜਾ ਜਿਹਾ ਸਾਰਾ ਜਿਹਾ ਹੋ ਗਿਆ ਨਾ। ਇਹ ਕੀ ਪਤਾ ਕਿੱਦੇ ਕੁ ਦਾ ਫਸਿਆ ਹੋਊ ਨਾ। ਦੇਖਿਆ ਤੁਸੀਂ ਅੱਜ ਹੀ ਆ ਬਾਈ?
ਨਹੀਂ ਬਾਈ, ਇਹ ਨਾ ਕੱਲ ਵੀ ਪਾਣੀ ਫਿਰ ਲਾਉਂਦਾ ਫਿਰਦਾ, ਮੈਂ ਕੱਲ ਨਹੀਂ ਦਿਸਿਆ, ਇਹ ਅੱਜ ਹੀ ਫਸਿਆ ਮੈਨੂੰ ਲੱਗਦਾ।
ਅੱਛਾ ਅੱਛਾ, ਜ਼ਖਮ ਬਹੁਤ ਵੱਡਾ ਹੋਇਆ ਪਿਆ ਯਾਰ।
ਜ਼ਖਮ ਵੱਡਾ ਹੋਇਆ ਪਿਆ ਬਾਈ।
ਫਿਰ ਹੋ ਸਕਦਾ ਇੱਧਰ ਮੈਂ ਨਿਗਾਹ ਵੀ ਮਾਰੀ, ਇਹ ਤਾਂ ਅੱਜ ਹੀ ਨਿਗਾਹ ਮਾਰੀ ਮੈਂ ਇੱਧਰ।
ਹੂੰ ਹੂੰ
ਸਿਉਣਾ ਪਊਗਾ ਇਹਦਾ ਰੂਪ, ਜਿਵੇਂ ਪਹਿਲਾਂ ਇੱਕ ਦਿਨ ਸਿਉਂਤਾ ਸੀ।
ਹੂੰ ਰਹਿਣੇ ਆਪਾਂ ਜੀ। ਹੁਣ ਟਾਂਕੇ ਟੂੰਕੇ ਵਾਲਾ ਕੰਮ ਤਾਂ ਵੈਸੇ ਹੈ ਨਹੀਂ ਮੇਰੇ ਹਿਸਾਬ ਨਾਲ।
ਇੱਥੇ ਹੀ ਭਰਾ ਨੇ ਨੂੰ ਰਾਖੀ ਰੱਖ ਲੂਗਾ ਡੱਬੇ 'ਚ ਪਾ ਕੇ, ਚੂਹਾ ਚਾਕਾ ਪਾ ਕਰੂ।
ਮੈਨੂੰ ਕਿ ਰੱਖ ਆਵਣ ਜਾਂ ਪਲਾਸ ਲਿਆ ਕੇ ਦੇ ਯਾਰ।
ਹਾਂ, ਫੜ ਲੈ ਫੜ ਲੈ।
ਇਹ ਨਾ ਡਾਹਣੀਆਂ ਕੱਟਣ ਵਾਲਾ ਨਹੀਂ ਕੱਟ ਕਰਨਾ।
ਬਸ ਉਧਰ ਛੱਡ ਲੈ ਇਹਨੂੰ ਹੁਣ।
ਨਾ, ਉਹ ਜਿਹੜੀ ਤਾਰ ਆ ਨਾ, ਉਹ ਤਿੱਖੀ ਹੋ ਜੂਗੀ ਬਾਈ, ਇਹ ਖਿੱਚਣ ਦੀ ਕੋਸ਼ਿਸ਼ ਕਰੂਗਾ ਪਰ ਉਹਨੂੰ ਉਹ ਤੋਂ ਵੱਢਿਆ ਨਾ ਜਾਵੇ।
ਹਾਂ, ਉਹੀ ਮੈਂ ਕਹੀ ਜਾਂਦਾ ਨਾ, ਤਿੱਖੀ ਹੋ ਜਾਣੀ ਆ।
ਹਾਂ ਲੈ, ਇੱਕ ਜਣਾ ਇੱਧਰ ਦੀ ਫੜ ਕੇ ਰੱਖੋ, ਮੈਂ ਪਰਲੇ ਪਾਸੇ ਦੀ ਫੜਦਾ ਇਹਨੂੰ।
ਐਂ ਅਸੀਂ ਤਾਂ ਨਹੀਂ ਪੜਦੇ।
ਨਾ ਫੜ ਲਾ, ਕੋਈ ਨਹੀਂ, ਪਾ ਲਾ ਹੱਥ, ਪਾ ਲਾ ਹੱਥ
ਲੈ ਓਏ
ਪਾ ਇਹਨੂੰ ਕਹਿ ਦੇ।
ਬੱਗੇ, ਇੱਧਰ ਨਹੀਂ ਆਉਂਦਾ ਹੈਗਾ।
ਐ ਇਹਦੀ ਤਾਂ ਪੂਛ ਹੀ ਆ। ਲੈ
ਨਹੀਂ ਨਹੀਂ, ਆਪਾਂ ਨਹੀਂ।
ਲੈ ਮਾੜਾ ਜਿਹਾ ਫੜ ਕੇ ਰੱਖ ਲਈ, ਫਿਰ ਫੜੀ ਰੱਖੀ, ਛੱਡੀ ਨਾ ਜਾਂਗਾ, ਕੁੱਟੀ ਇਹਨੂੰ ਘੁੱਟ
ਤੂੰ ਫੜ ਲੈ ਯਾਰ ਬਾਈ, ਦੋਨੇ ਹੱਥਾਂ ਨਾਲ
ਐ ਨਾ ਪਤਾ ਮੈਂ ਆਪਾਂ ਨੂੰ
ਕੇ ਫੜੀ ਰੱਖ।
ਫੜ ਕੇ ਰੱਖ ਲੈ।
ਐ ਨਾ ਪਤਾ ਕਿੰਨਾ ਕੁ ਘੁੱਟ ਕੇ ਫੜ,
ਹਾਂ ਬਸ ਕੋਈ ਨਹੀਂ, ਮੈਂ ਉਹ ਮੈਂ ਉੱਧਰ ਦੀ ਫੜੂੰਗਾ ਪਰਲੇ ਪਾਸੇ ਦੀ
ਮੋਬਾਈਲ ਭਲਾ ਮੈਨੂੰ ਫੜਾ ਦੇ।
ਕਿੰਨਾ ਕੁ ਘੁੱਟ ਕੇ ਫੜਦਾ।
ਜਾ ਕੇ।
ਨਹੀਂ ਨਹੀਂ ਆਇਆ ਤਾਂ ਕੀ ਕਹਿੰਦਾ ਹੈਗਾ।
ਹੋ ਨਾ ਫਿਰ
ਉਹ ਬਾਈ ਬਾਈ
ਤੇ ਬਾਈ ਤੇ ਛਡਾ ਦੇਣਾ।
ਨਾ ਨਾ, ਐ ਨਹੀਂ ਕੋਈ ਚੱਕਰ, ਕੁਛ ਨਹੀਂ ਕਹਿੰਦਾ ਹੁੰਦਾ ਐ ਕਿਸੇ ਨੂੰ ਵੀ। ਚਲ ਆ ਜਾਂਦੇ ਗੱਗੂ, ਛੱਡ ਦੇ, ਆ ਜਾਂਦੇ।
ਤੇ ਉਹ ਵੱਡੇ ਵਾਲੇ ਹੁੰਦੇ ਆ ਯਾਰ ਹਨਾ, ਫਟ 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 ਫੁੱਟਦੇ ਹੁੰਦੇ
ਉਹ ਫੇਰ ਫਸ ਗਿਆ ਤਾਰ ਕੀ।
ਉਹ ਭੈਣ ਬਸ।
ਖੜ ਜਾ, ਗਾਲੀ ਆ।
ਨਿਕਲ ਗਿਆ।
ਹੂੰ
ਜ਼ਖਮ ਦਿਖਾਈ ਕਿੱਥੇ ਜੇ?
ਹਾਂ, ਜ਼ਖਮ
ਹਾਂ, ਇਹਦੇ ਕੰਜ ਆ ਬਈ ਹਨਾ ਉੱਤੇ।
ਕੰਧ ਸੀਗੀ। ਹਾਂ, ਕੰਧ ਕਰਕੇ ਕੁੰਜ ਕੁੰਜੀ ਲਾਉਂਦਾ ਹੋ ਸਕਦਾ ਵਿੱਚ ਫਸ ਗਿਆ। ਨੇੜੇ ਕਰਕੇ ਲਿਆ ਉਹਨੂੰ, ਲਿਆ ਲਿਆ ਉਹਦੇ ਦੇਖੇ ਨੇੜੇ ਮੜਾ।
ਸਹੀ ਇੱਥੇ
ਤੂੰ ਜਾ ਪਹਿਲਾਂ ਇੰਟਰਵਿਊ ਦੇ।
ਹੂੰ ਹਾਂਜੀ ਦੋਸਤੋ, ਇਹਨੂੰ ਆਪਾਂ ਰੈਸਕਿਊ ਕਰ ਲਿਆ ਇੱਥੋਂ, ਪਰ ਇਹਦੇ ਜ਼ਖਮ ਹੋ ਗਿਆ ਤੇ ਇਹਦੇ ਆਪਾਂ ਚੱਲਾਂਗੇ ਕਲੀਨਿਕ ਤੇ, ਇੱਥੋਂ ਲਾਵਾਂਗੇ ਇਹਦੇ ਬੀਟਾਡੀਨ ਵਗੈਰਾ, ਫਿਰ ਕਰ ਦਾਂਗੇ ਉਹਨੂੰ ਰਿਲੀਜ਼ ਜੰਗਲ ਦੇ ਵਿੱਚ। ਤੇ ਮੈਂ ਉਹ ਬਾਈ ਦਾ ਬਹੁਤ ਧੰਨਵਾਦ ਕਰਦਾ, ਨੂਰਾ ਆਪਣੇ ਪਿੰਡ ਅ, ਸਰਕਾਰੀ ਮਹਿਮੇ ਤੋਂ, ਇਹਨਾਂ ਨੇ ਸਾਨੂੰ ਫੋਨ ਕੀਤਾ ਸੀਗਾ। ਤੇ ਇਹਨੂੰ ਆਪਾਂ ਹੁਣ ਖੁੱਲੀ ਜਗ੍ਹਾ ਤੇ ਕਰ ਦਾਂਗੇ ਰਿਲੀਜ਼। ਬਿਨਾਂ ਜ਼ਹਿਰ ਵਾਲਾ ਸੱਪ ਆ, ਰੈਡ ਸਨੇਕ ਸੱਪ ਆ, ਦਾਮਨ ਸੱਪ ਵੀ ਬੋਲਦੇ ਆ, ਘੋੜਾ ਪਛਾੜ ਵੀ ਕਹਿ ਦਿੰਦੇ ਆ। ਜੈ ਹਿੰਦ, ਜੈ।
ਉਹ ਨਹੀਂ ਚਾਹੀਦਾ ਰੂਪ ਡੱਬਾ।
ਹੈਂ
ਕੀੜੀ ਕੂੜੀ ਨਾ।
ਹਾਂ ਵੀ ਇਹ ਤਾਂ ਬਸ ਲੱਗ ਗਈ ਬੇਟੇ ਭਾਈ।
ਜ਼ਖਮ ਹੈ ਵੀ ਲੋੜ ਹੀ ਨਹੀਂ ਪੈਣੀ ਨਾ।
ਹੂੰ ਨੇੜੇ ਆਇਆ, ਕੋਈ ਨਹੀਂ, ਜ਼ਖਮ ਤੇ ਜਮਾ ਨੇੜੇ ਲੈ ਲਾ। ਇਹਦਾ ਵੀ ਲੈ ਲਾ ਸ਼ੋਟ ਕੰਪਨੀ ਮਤਲਬ ਜਿਹੜੀ ਆਹ ਸਹੀ ਹੈ, ਠੀਕ ਹੈ।
ਫੌਜ ਨੂੰ ਕਿੱਧਰੋਂ ਲਾਈ ਜਾਂਦੀ।
ਬਸ ਬਹੁਤ ਆ, ਬਾਹਲੀ ਨਾ ਲਾ, ਲੱਗੂਗੀ ਨਹੀਂ ਨਾ ਇਹ।
ਲੈ ਹੀ ਜਾ ਭਾਵੇਂ ਰੂਪ, ਨਹੀਂ ਤਾਂ ਮੈਂ ਤੈਨੂੰ ਨਵੀਂ ਲਿਆ ਦੂੰ।
ਨਾ ਬਸ ਕੋਈ ਨਹੀਂ, ਨਹੀਂ ਕੋਈ ਨਹੀਂ, ਰੱਖ ਲਓ ਤੁਸੀਂ ਕਿੱਥੇ ਫੇਰ ਕੰਮ ਦੀ ਜਿਹੜਾ ਆਹ ਸਮਝ ਲਿਆ।
ਉਹਦਾ ਮੈਂ ਡੀ ਕਰੇਗਾ ਚੀਜ਼ ਬਣੀ ਆ ਬਸ।
ਚੱਲ ਬਸ। ਕਿਵੇਂ ਇੱਥੇ ਬੋਲਦੇ ਕਿ ਰੋੜ ਹੀ ਨਹੀਂ। ਹਾਂਜੀ ਦੋਸਤੋ, ਜੋ ਸੱਪ ਆਪਾਂ ਮਿੰਮੇ ਤੋਂ ਰੈਸਕਿਊ ਕੀਤਾ ਇਹ ਰੈਡ ਸਨੇਕ ਆ, ਦੇਖ ਸਕਦੇ ਹੋ ਇਹਦੇ ਜ਼ਖਮ ਸੀਗਾ, ਇਹਦੇ ਆਪਾਂ ਦਵਾਈ ਲਾਈ ਸੀ ਐਂਟੀਬਾਇਓਟਿਕ, ਤੇ ਇਹਨੂੰ ਹੁਣ ਆਪਾਂ ਇੱਥੇ ਖੁੱਲੀ ਜਗ੍ਹਾ ਤੇ ਰਿਲੀਜ਼ ਕਰ ਰਹੇ ਹਾਂ ਇਹਨੂੰ ਆਪਾਂ। ਚਲੋ ਭਰਾਵਾ। ਇੱਧਰ ਨੂੰ ਚੱਲ।